ਰਿਸ਼ਤਿਆਂ ਦੇ ਵਿੱਚ ਤਾਂ ਇਹ ਹੁੰਦਾ ਕਿ ਰੱਖੜੀ ਤਿਉਹਾਰ ਦੇ ਉੱਤੇ ਰੱਖੜੀ ਬੰਨ੍ਹੀ ਜਾਂਦੀ ਹੈ, ਪਰ ਇਹ ਦਸਤਾਰ ਦੇਣ ਦਾ ਕਿਉਂ ਤੁਹਾਡੇ ਮਨ 'ਚ ਆਇਆ ਕਿ ਆਪਾਂ ਦਸਤਾਰ ਹੀ ਦੇਣੀ ਹੈ?
ਗੁਰਸਿੱਖੀ ਪਹਿਰਾਵੇ ਦੇ ਵਿੱਚ ਜਾਂ ਆਪਣੇ ਧਰਮ ਦੇ ਵਿੱਚ ਦਸਤਾਰ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ। ਕੋਈ ਪੰਜ ਮੀਟਰ ਦਾ ਕੱਪੜਾ ਨਹੀਂ ਹੈਗਾ, ਸਾਡੇ ਗੁਰੂ ਸਾਹਿਬਾਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ।
ਹੂੰ ਹੂੰ ਹੂੰ
ਰਵਿੰਦਰ ਸਿੰਘ ਬਜੀਦਪੁਰੀ ਜਿਨ੍ਹਾਂ ਨੇ ਭਰਾ ਹੋਣ ਦਾ ਪੂਰਾ ਫਰਜ਼ ਨਿਭਾਇਆ।
ਹੂੰ
ਮੇਰੇ ਮਕਾਨ ਦੀ ਸੇਵਾ ਦੀ ਸ਼ੁਰੂਆਤ ਇਹ ਵੀਰ ਜੀ ਨੇ ਕੀਤੀ ਹੈ। ਪਿਓ ਦਾ ਜਦੋਂ ਘਰ ਤੋਂ ਚਲੇ ਜਾਣਾ, ਕੁਰਬਾਨੀ ਬਹੁਤ ਵੱਡੀ ਆ, ਹੈ ਨਾ।
ਹਾਂਜੀ।
ਬੱਚਿਆਂ ਨੂੰ ਘਾਟ ਹੈ, ਉਹ ਸਾਰੀ ਉਮਰ ਰੜਕਦੀ ਹੈ ਨਾ।
ਹੂੰ
ਪਰ ਅੱਜ ਮੈਨੂੰ ਮਾਣ ਮਹਿਸੂਸ ਹੁੰਦਾ, ਮੈਂ ਇੱਕ ਸ਼ਹੀਦ ਦੀ ਧੀ ਹਾਂ, ਇੱਕ ਖੜਕੂ ਦੀ ਧੀ ਹਾਂ।
ਹੂੰ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਇਸ ਪੰਜਾਬ ਦੇ ਵਿੱਚ ਹਰ ਕੋਈ ਤਿਉਹਾਰ ਰੀਤੀ ਰਿਵਾਜ਼ਾਂ ਨਾਲ ਮਨਾਇਆ ਜਾਂਦਾ ਹੈ, ਭਾਵੇਂ ਹਿੰਦੂ ਧਰਮ ਦੇ ਵਿੱਚ ਹੋਵੇ, ਭਾਵੇਂ ਸਿੱਖ ਧਰਮ ਦੇ ਵਿੱਚ ਹੋਵੇ। ਤਾਂ ਇਸੇ ਨੂੰ ਲੈ ਕੇ ਅੱਜ ਕੱਲ੍ਹ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਰਵਿੰਦਰ ਸਿੰਘ ਬਜੀਦਪੁਰ ਨੂੰ ਆਪਣੇ ਧਰਮ ਦਾ ਭਰਾ ਬਣਾ ਕੇ ਕਿਰਨਜੋਤ ਕੌਰ ਢਾਡੀ, ਜੋ ਕਿ ਅੱਜ ਕੱਲ੍ਹ ਮਸ਼ਹੂਰ ਨੇ, ਲਗਾਤਾਰ ਉਹਨਾਂ ਦੇ ਪ੍ਰੋਗਰਾਮ ਹੋ ਰਹੇ ਨੇ, ਵਿਦੇਸ਼ਾਂ ਦੇ ਵਿੱਚ ਵੀ ਹੋ ਰਹੇ ਨੇ, ਪੰਜਾਬ ਦੀ ਧਰਤੀ 'ਤੇ, ਰਾਜਸਥਾਨ, ਯੂਪੀ ਅਤੇ ਕਈ ਜਗ੍ਹਾ ਇਸ ਤਰੀਕੇ ਦੇ ਪ੍ਰੋਗਰਾਮ ਹੋ ਰਹੇ ਨੇ। ਅਤੇ ਇਹਨਾਂ ਵੱਲੋਂ ਹਰ ਸਾਲ ਪੱਤਰਕਾਰ ਰਵਿੰਦਰ ਸਿੰਘ ਬਜੀਦਪੁਰ ਨੂੰ ਜਿੱਥੇ ਰੱਖੜੀ ਦੀ ਜਗ੍ਹਾ ਦਸਤਾਰ ਭੇਟ ਕੀਤੀ ਜਾਂਦੀ ਹੈ ਕਿ ਮੇਰੇ ਭਰਾ ਦੀ ਸਿਰ ਦੀ ਦਸਤਾਰ ਹਮੇਸ਼ਾ ਕਾਇਮ ਰਹੇ। ਅਤੇ ਗੱਲਬਾਤ ਕਰਨ ਲਈ ਸਭ ਤੋਂ ਪਹਿਲਾਂ ਸਾਡੇ ਨਾਲ ਕਿਰਨਜੀਤ ਕੌਰ ਖਾਲਸਾ ਢਾਡੀ ਜਥਾ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧਰਮ ਦਾ ਭਰਾ ਬਣਾਇਆ ਜੀ ਤੁਸੀਂ ਰਵਿੰਦਰ ਸਿੰਘ ਬਜੀਦਪੁਰ ਨੂੰ, ਤਾਂ ਹਮੇਸ਼ਾ ਰਿਸ਼ਤਿਆਂ ਦੇ ਵਿੱਚ ਤਾਂ ਇਹ ਹੁੰਦਾ ਕਿ ਰੱਖੜੀ ਤਿਉਹਾਰ ਦੇ ਉੱਤੇ ਰੱਖੜੀ ਬੰਨ੍ਹੀ ਜਾਂਦੀ ਹੈ, ਪਰ ਇਹ ਦਸਤਾਰ ਦੇਣ ਦਾ ਕਿਉਂ ਤੁਹਾਡੇ ਮਨ 'ਚ ਆਇਆ ਕਿ ਆਪਾਂ ਦਸਤਾਰ ਹੀ ਦੇਣੀ ਹੈ, ਕਿ ਰੱਖੜੀ ਨਹੀਂ ਬੰਨ੍ਹਣੀ, ਦਸਤਾਰ ਦਾ ਮੇਨ ਕੀ?
ਜੀ ਜੀ। ਇਹ ਸਾਡੇ ਗੁਰਸਿੱਖੀ ਪਹਿਰਾਵੇ ਦੇ ਵਿੱਚ ਜਾਂ ਆਪਣੇ ਧਰਮ ਦੇ ਵਿੱਚ ਦਸਤਾਰ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ।
ਹਾਂਜੀ।
ਇਹ ਕੋਈ ਪੰਜ ਮੀਟਰ ਦਾ ਕੱਪੜਾ ਨਹੀਂ ਹੈਗਾ, ਸਾਡੇ ਗੁਰੂ ਸਾਹਿਬਾਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ।
ਹੂੰ ਹੂੰ
ਇਹ ਸਿੱਖੀ ਧਰਮ ਦੀ ਖਾਤਰ ਆਪਣਾ ਆਪ ਬੰਦ-ਬੰਦ ਕਟਵਾਇਆ, ਉਬਲਦੀਆਂ ਦੇਗਾਂ ਦੇ ਵਿੱਚ ਉਬਾਲੇ ਗਏ ਅਤੇ ਉਹਨਾਂ ਭੈਣਾਂ ਨੇ ਵੀ ਪੂਰਾ ਸਿੱਖੀ ਸਿਦਕ ਨਿਭਾਇਆ।
ਹਾਂਜੀ ਹਾਂਜੀ ਹਾਂਜੀ
ਸੋ ਆਪਣਾ ਜੋ ਇਤਿਹਾਸ ਦਰਸਾਉਂਦਾ ਸਾਨੂੰ, ਵੈਸੇ ਹਰ ਇੱਕ ਭੈਣ ਦੀ ਆਪਣੀ ਆਪਣੀ, ਹਰ ਇੱਕ ਭੈਣਾਂ ਦੀਆਂ ਆਪਣੀ ਆਪਣੀ ਸੋਚ ਆ, ਪਰ ਮੈਂ ਗੁਰਸਿੱਖੀ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਜੀ ਰਵਿੰਦਰ ਸਿੰਘ ਬਜੀਦਪੁਰੀ, ਜਿਨ੍ਹਾਂ ਨੇ ਭਰਾ ਹੋਣ ਦਾ ਪੂਰਾ ਫਰਜ਼ ਨਿਭਾਇਆ।
ਹਾਂਜੀ ਹੂੰ ਹੂੰ
ਇਹ ਨਹੀਂ ਹੈਗਾ ਕਿ ਮਤਲਬ ਆਪਾਂ ਇੱਕ ਬੋਲ ਹੁੰਦਾ ਵੀ ਹਾਂਜੀ ਵੀਰ ਜੀ ਕਹਿ ਤਾ ਜਾਂ ਭੈਣ ਜੀ ਕਹਿ ਤਾ, ਮੇਰੇ ਸਿਰ 'ਤੇ ਹੱਥ ਰੱਖਤਾ। ਮੇਰੇ ਮਕਾਨ ਦੀ ਸੇਵਾ ਦੀ ਸ਼ੁਰੂਆਤ ਇਹ ਵੀਰ ਜੀ ਨੇ ਕੀਤੀ ਹੈ। ਸ਼ਾਇਦ ਅੱਧੀਆਂ ਸੰਗਤਾਂ ਨੂੰ ਪਤਾ ਹੋਏਗਾ, ਪਤਾ ਨਹੀਂ ਨਹੀਂ ਪਤਾ ਹੋਏਗਾ, ਪਰ ਅੱਜ ਮੈਂ ਇਸ ਵੀਡੀਓ ਰਾਹੀਂ ਆਪ ਜੀ ਨੂੰ ਦੱਸਦੀ ਹਾਂ, ਮੇਰੇ ਘਰ ਦੇ ਜਿਹੜੇ ਹਾਲਾਤ ਸੀ, ਇਸ ਵੀਰ ਨੇ ਆਪਣੀ ਅੱਖੀਂ ਵੇਖੇ ਨੇ। ਸੋ ਮੇਰੇ ਸਿਰ 'ਤੇ ਹੱਥ ਰੱਖਿਆ, ਉਸ ਕਾਰਜ ਨੂੰ ਪੂਰਾ ਕੀਤਾ, ਪੂਰੀ ਸੰਗਤ ਦਾ ਸਹਿਯੋਗ ਰਿਹਾ। ਸੋ ਵੀਰ ਜੀ ਨੂੰ ਕਦੋਂ ਵੀ, ਜਦੋਂ ਵੀ ਮੈਂ ਚੇਤੇ ਕਰਦੀ ਹਾਂ ਜਾਂ ਆਵਾਜ਼ ਮਾਰਦੀ ਹਾਂ, ਤਾਂ ਵੀਰ ਜੀ ਉਸ ਟਾਈਮ ਹੀ ਮੇਰੇ ਕੋਲ ਹਾਜ਼ਰ ਹੁੰਦੇ ਨੇ। ਸੋ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਹੈ।
ਹੂੰ।
ਜੀਤਪੁਰੀ ਜੀ ਨੇ ਜਿਹੜਾ ਮੇਰਾ ਫਰਜ਼ ਨਿਭਾਇਆ ਇੱਕ ਭਰਾ ਦਾ, ਮੇਰੇ ਸਿਰ 'ਤੇ ਹੱਥ ਰੱਖ ਕੇ, ਇੱਕ ਪਿਓ ਵਾਲਾ ਫਰਜ਼ ਕਹਿ ਲਓ, ਕਿਉਂਕਿ ਭਰਾਵਾਂ ਦਾ ਜਿਹੜਾ ਇੱਕ ਦਰਜਾ ਹੁੰਦਾ ਪਿਓ ਦੇ ਬਰਾਬਰ ਹੁੰਦਾ।
ਹਾਂਜੀ। ਹਾਂਜੀ, ਪਿਓ ਬਰਾਬਰ ਹੁੰਦਾ, ਹਾਂਜੀ।
ਸੋ ਮੈਂ ਜਿਨ੍ਹਾਂ ਦਾ ਧੰਨਵਾਦ ਕਰਾਂ ਉਨਾ ਘੱਟ ਆ।
ਹੂੰ ਹੂੰ। ਅੱਛਾ, ਸ਼ਹੀਦ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਤੁਸੀਂ, ਤੁਹਾਡੇ ਪਿਤਾ ਜੀ ਬਲਵਿੰਦਰ ਸਿੰਘ ਬਾਰਾ ਜਿਹੜੇ ਰੋਪੜ ਜ਼ਿਲ੍ਹੇ ਦੇ ਵਿੱਚ ਪੰਜੋਲਾ ਪਿੰਡ ਦੇ ਰਹਿਣ ਵਾਲੇ ਸੀ, ਤਾਂ ਉਹਨਾਂ ਦੀ ਕੁਰਬਾਨੀ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਇਲਾਕੇ ਦੇ ਲੋਕ ਜਾਂ ਸਿੱਖ ਧਰਮ ਕਿਤੇ ਨਾ ਕਿਤੇ ਯਾਦ ਰੱਖਦਾ ਜਾਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਸੰਗਤਾਂ ਤੁਹਾਨੂੰ?
ਜੀ ਜੀ। ਸੋ ਗੁਰੂ ਸਾਹਿਬ ਦੀ ਫਿਲਹਾਲ ਤਾਂ ਕਿਰਪਾ ਹੈ, ਜੋ ਉਹਨਾਂ ਦੀ ਕੁਰਬਾਨੀ ਆ, ਜੋ ਪੰਥ ਨੂੰ ਬਹੁਤ ਵੱਡੀ ਦੇਣ ਕਹਿ ਲਓ ਆਪਾਂ।
ਹਾਂਜੀ। ਹੂੰ।
ਸੋ ਇੱਕ ਪਿਓ ਦਾ ਜਦੋਂ ਘਰ ਤੋਂ ਚਲੇ ਜਾਣਾ, ਕੁਰਬਾਨੀ ਬਹੁਤ ਵੱਡੀ ਆ, ਹੈ ਨਾ।
ਹਾਂਜੀ। ਹਾਂਜੀ।
ਇੱਕ ਪਰ ਜੋ ਬੱਚਿਆਂ ਨੂੰ ਘਾਟ ਹੈ ਉਹ ਸਾਰੀ ਉਮਰ ਰੜਕਦੀ ਆ ਨਾ।
ਹੂੰ।
ਪਰ ਅੱਜ ਮੈਨੂੰ ਮਾਣ ਮਹਿਸੂਸ ਹੁੰਦਾ, ਮੈਂ ਇੱਕ ਸ਼ਹੀਦ ਦੀ ਧੀ ਹਾਂ, ਇੱਕ ਖੜਕੂ ਦੀ ਧੀ ਹਾਂ।
ਹੂੰ। ਹੂੰ।
ਮੈਨੂੰ ਸਟੇਜਾਂ 'ਤੇ ਵੀ ਉਹਨਾਂ ਦੇ ਨਾਂ ਤੋਂ ਹੀ ਵਿਚਾਰਿਆ ਜਾਂਦਾ।
ਹੂੰ।
ਸੋ ਬੜਾ ਮਾਣ ਸਤਿਕਾਰ ਮਿਲ ਰਿਹਾ, ਜਿੱਥੇ ਇੱਕ ਧੀ ਨੂੰ ਨਹੀਂ ਪੁੱਤ ਕਹਿ ਕੇ ਆਵਾਜ਼ ਮਾਰੀ ਜਾਂਦੀ ਹੈ।
ਹੂੰ। ਹਾਂ।
ਸੋ ਬੜਾ ਮਾਣ ਮਹਿਸੂਸ ਹੋ ਰਿਹਾ ਅੱਜ ਉਹਨਾਂ ਦੇ ਨਾਂ 'ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕ ਸ਼ਹੀਦ ਦੀ ਧੀ ਦਾ ਜਿਹੜਾ ਸਤਿਕਾਰ ਮਾਣਮੱਤੀ ਧੀ ਦੇ ਕੇ ਅਵਾਰਡ ਦੇ ਕੇ ਮੈਨੂੰ ਨਿਵਾਜਿਆ ਗਿਆ ਸੰਗਤ ਵੱਲੋਂ।
ਹੂੰ।
ਇਹ ਬਹੁਤ ਵੱਡੀ ਦਾਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੇਰੀ ਝੋਲੀ ਦੇ ਵਿੱਚ ਪਾਈ ਹੈ।
ਜਦੋਂ ਪਿਤਾ ਜੀ ਨੂੰ ਘਰ ਤੋਂ ਲੈ ਗਏ, ਮੇਰੇ ਖਿਆਲ ਉਸ ਤੋਂ ਬਾਅਦ ਚਾਰ ਕੁ ਮਹੀਨੇ ਦੇ ਸੀ ਤੁਸੀਂ, ਅਤੇ ਉਹ ਤੋਂ ਬਾਅਦ ਦੁੱਖਾਂ ਦੇ ਪਹਾੜ ਹੀ ਟੁੱਟੇ ਤੁਹਾਡੇ ਅੱਗੇ।
ਜੀ, ਚਾਰ ਮਹੀਨਿਆਂ ਦੀ ਸੀ। ਜੀ
ਤੁਸੀਂ ਬਹੁਤ ਸਮਾਂ ਮਾੜਾ ਕੱਟਿਆ, ਕੀਰਤਨ ਕਰਦੇ ਰਹੇ, ਪਰ ਕਦੇ ਕਿਸੇ ਨੂੰ ਦੁੱਖ ਨਹੀਂ ਦੱਸਿਆ ਆਪਣਾ। ਉਸ ਤੋਂ ਬਾਅਦ ਹੁਣ ਜਦੋਂ ਚਿਹਰੇ 'ਤੇ ਮੁਸਕਾਨ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਇਹਨਾਂ ਦੇ ਭਰਾਵਾਂ ਦੀ ਬਦੌਲਤ ਲੱਗਦਾ ਕਿ ਇਹਨਾਂ ਨੇ ਬਾਂਹ ਫੜੀ, ਅੱਗੇ ਸੰਗਤਾਂ ਨੇ ਸਮਝਿਆ ਕਿ ਹਾਂ ਕਿਤੇ ਨਾ ਕਿਤੇ ਖਾੜਕੂ ਸਿੰਘ ਦੀ ਧੀ ਨੂੰ ਅਸੀਂ ਇਸ ਤਰੀਕੇ ਦੇ ਨਾਲ ਪਲਕਾਂ 'ਤੇ ਬਿਠਾਈਏ, ਉਹਨਾਂ ਨੂੰ ਨਵਾਜੀਏ, ਕਿਉਂਕਿ ਉਹਨਾਂ ਨੇ ਕੁਰਬਾਨੀ ਬਹੁਤ ਕੀਤੀ ਹੈ। ਚਾਰ ਮਹੀਨੇ ਤੋਂ ਲਗਾਤਾਰ ਹੀ ਦੁੱਖ ਕੱਟ ਰਹੇ ਨੇ, ਪਰ ਹੁਣ ਸੁੱਖਾਂ ਦਾ ਸਮਾਂ ਆ ਰਿਹਾ ਤੁਹਾਡੇ ਵਾਸਤੇ।
ਬਿਲਕੁਲ ਜੀ।
ਹੂੰ।
ਸੋ ਮਾਤਾ ਜੀ ਨੇ ਜਿਹੜਾ ਸੰਘਰਸ਼ ਉਹਨਾਂ, ਮੇਰੇ ਲਈ ਤਾਂ ਉਹਨਾਂ ਦੀ ਵੀ ਕੁਰਬਾਨੀ ਬਹੁਤ ਵੱਡੀ ਹੈ, ਜਿਸ ਮਾਂ ਨੇ ਆਪਣੀ ਸਾਰੀ ਜਵਾਨੀ ਇੱਕ ਚਾਰ ਮਹੀਨੇ ਦੀ ਬੱਚੀ 'ਤੇ ਨਿਛਾਵਰ ਕਰਤੀ।
ਹਾਂਜੀ। ਬਿਲਕੁਲ। ਹੂੰ।
ਕਿਉਂਕਿ ਜੇ ਅੱਜ ਦੇ ਸਮੇਂ 'ਚ ਵੇਖੀ ਜਾਵੇ ਉਹਨਾਂ ਦੀ ਉਮਰ ਕੁਛ ਨਹੀਂ ਸੀਗੀ, ਵਿਆਹ ਵੀ ਕਰਾ ਸਕਦੇ ਸੀ, ਪਰ ਉਹਨਾਂ ਨੇ ਸਾਰਾ ਜੀਵਨ ਧਰਮ ਦੇ ਲੇਖੇ ਕੀਰਤਨ ਕਰ ਕਰਕੇ ਇਸ ਬੱਚੀ ਦੀ ਪਰਵਰਿਸ਼ ਕੀਤੀ ਹੈ।
ਹੂੰ। ਹਾਂਜੀ ਹਾਂਜੀ। ਹੂੰ। ਹਾਂਜੀ।
ਸੋ ਜਿੱਦਾਂ ਮੈਨੂੰ ਸੰਗਤ ਦਾ ਸਹਿਯੋਗ ਰਿਹਾ, ਵੀਰ ਜੀ ਰਾਹੀਂ ਦਾ ਸਹਿਯੋਗ ਰਿਹਾ, ਇਹਨਾਂ ਨੇ ਮਤਲਬ ਔਖੇ ਵੇਲੇ ਵੀ ਮੈਨੂੰ ਡੋਲਣ ਨਹੀਂ ਦਿੱਤਾ।
ਹੂੰ। ਹਾਂਜੀ।
ਹਰ ਪਾਸੋਂ ਹੀ ਮਤਲਬ ਮੈਨੂੰ ਇਹ ਗੱਲ ਕਹਿਣੀ ਵੀ ਭੈਣੇ ਕਿਸੇ ਚੀਜ਼ ਦੀ ਫਿਕਰ ਨਹੀਂ ਕਰਨੀ, ਅਸੀਂ ਤੇਰੇ ਨਾਲ ਖੜ੍ਹੇ ਹਾਂ।
ਹੂੰ।
ਇਹ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ। ਹੂੰ।
ਕਹਿੰਦੇ ਨਹੀਂ ਕਹਿਣ 'ਚ ਹਰ ਕਰਨ 'ਚ ਫਰਕ ਬਹੁਤ ਹੁੰਦਾ, ਪਰ ਇਹਨਾਂ ਨੇ ਜੋ ਬੋਲ ਮੈਨੂੰ ਕਹੇ ਨੇ, ਜੋ ਬਚਨ ਕਹੇ ਨੇ, ਉਹ ਪੁਗਾਏ ਨੇ।
ਬਹੁਤ ਫਰਕ ਹੁੰਦਾ। ਹਾਂ। ਹੂੰ। ਹਾਂ।
ਸੋ ਮੈਂ ਕਹਿੰਦੀ ਹਾਂ ਹਰ ਜਨਮ ਦੇ ਵਿੱਚ ਮੈਨੂੰ ਇੱਦਾਂ ਦਾ ਹੀ ਭਰਾ ਨਸੀਬ ਹੋਏ, ਗੁਰੂ ਸਾਹਿਬ ਕਰਨ ਕਿਰਪਾ ਵੀ ਅਗਲਾ ਜਿਹੜਾ ਜਨਮ ਹੋਵੇ।
ਹੂੰ। ਹੂੰ।
ਚਲੋ ਨਹੀਂ, ਕਈ ਕਹਿ ਦਿੰਦੇ ਆ ਵੀ ਅਗਲਾ ਜਨਮ ਕਿਹਨੇ ਦੇਖਿਆ, ਪਰ ਮੈਂ ਕਹਿੰਦੀ ਹਾਂ ਕਲਗੀਧਰ ਪਾਤਸ਼ਾਹ ਦੇ ਅੱਗੇ ਵੀ ਜਿਹੜਾ ਅਗਲਾ ਜਨਮ ਹੋਵੇ ਅਸੀਂ ਇੱਕ ਮਾਂ ਦੀ ਕੁੱਖੋਂ ਜਨਮ ਲਈਏ।
ਹਾਂ ਹਾਂ ਹਾਂ। ਹੂੰ, ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ।
ਸੋ ਗੁਰੂ ਸਾਹਿਬ ਕਰਨ।
ਤੁਸੀਂ ਦੇਖੋ ਕਿ ਇਹ ਹੁੰਦਾ ਜਿਨ੍ਹਾਂ ਨੇ ਲੰਬਾ ਸਮਾਂ ਲੰਬੇ ਤਰੀਕੇ ਦੇ ਨਾਲ ਰਿਸ਼ਤਾ ਨਿਭਾਉਣਾ ਹੋਵੇ ਤਾਂ ਇਸ ਜਨਮ 'ਚ ਨਹੀਂ, ਅਗਲੇ ਜਨਮਾਂ ਤੱਕ ਜਿਹੜੀ ਸੋਚ ਰੱਖ ਕੇ ਬੈਠੇ ਨੇ। ਅਤੇ ਸਾਡੇ ਨਾਲ ਰਵਿੰਦਰ ਸਿੰਘ ਜੀਰਕਪੁਰ ਨੇ। ਤਾਂ ਅੱਜ ਜਿਹੜਾ ਲਗਾਤਾਰ ਇਹ ਲੱਕੜੀ ਤਿਉਹਾਰ ਮਨਾਇਆ ਜਾ ਰਿਹਾ, ਪਰ ਕਿਤੇ ਨਾ ਕਿਤੇ ਜਿਹੜਾ ਦਸਤਾਰ ਦੇ ਕੇ ਇੱਕ ਭਰਾ ਨੂੰ ਨਵਾਜਿਆ, ਉਸ ਤੋਂ ਬਾਅਦ ਜਾ ਕੇ ਫਿਰ ਭੈਣ ਬਹੁਤ ਮਾਣ ਕਰਦੀ ਹੈ ਤੁਹਾਡੇ ਦੇ ਉੱਤੇ, ਭਾਵੇਂ ਕਿ ਇੱਕ ਕੁੱਖੋਂ ਮਾਂ ਤੋਂ ਨਹੀਂ ਜੰਮੇ, ਪਰ ਫਿਰ ਵੀ ਕਿਤੇ ਨਾ ਕਿਤੇ ਰਿਸ਼ਤਾ ਜਿਹੜਾ ਉਹ ਬਣਾ ਲਿਆ ਕਿ ਜਿਹੜਾ ਇੱਕ ਮਾਂ ਤੋਂ ਜੰਮੇ ਹੋਣ।
ਹਾਂ ਬਿਲਕੁਲ ਜੀ, ਪਹਿਲਾਂ ਤਾਂ ਤੇ ਜੀ ਮੈਂ ਧੰਨਵਾਦ ਕਰਦਾ ਤੁਹਾਡਾ। ਚਲੋ ਤਿਉਹਾਰ ਪੂਰੇ ਭਾਰਤ ਵਿੱਚ ਮਨਾਏ ਜਾਂਦੇ ਨੇ, ਆਪੋ ਆਪਣੀਆਂ ਖੁਸ਼ੀਆਂ ਹੁੰਦੀਆਂ ਨੇ, ਪਰ ਗੁਰਮਤਿ ਦੇ ਵਿੱਚ ਇਹਨਾਂ ਦਾ ਬਹੁਤਾ ਕੋਈ ਯੋਗਦਾਨ ਨਹੀਂ।
ਹਾਂਜੀ
ਅਸੀਂ ਤਿਉਹਾਰਾਂ ਤੋਂ ਬਿਨਾਂ ਵੀ ਸਾਡਾ ਕੁਝ ਸਮਾਜ ਪ੍ਰਤੀ ਫਰਜ਼ ਬਣਦਾ, ਪਰ ਫਿਰ ਵੀ ਭਾਵੇਂ ਜਿਹੜੀ ਮੇਰੀ ਦੂਜੀ ਭੈਣ ਹੈ ਆਪਣੇ ਨਾਲ ਜਨਮ ਲਿਆ ਹੋਇਆ, ਉਹ ਵੀ ਦਸਤਾਰ ਲੈ ਕੇ ਆਉਂਦੀ, ਕਿਉਂਕਿ ਰੱਖੜੀ ਵਗੈਰਾ ਆਪਾਂ ਇਹਨਾਂ ਵਿੱਚ ਨਹੀਂ, ਕਿਉਂਕਿ ਇੱਕ ਧਾਗਾ ਬੰਨ੍ਹ ਕੇ ਯਾਦ ਨਹੀਂ ਕਰਾਉਣਾ ਭੈਣ ਪ੍ਰਤੀ ਭਰਾ ਦੇ ਫਰਜ਼ ਕੀ ਨੇ।
ਹਾਂਜੀ
ਇਹ ਤਾਂ ਜਦੋਂ ਤੁਸੀਂ ਅੰਮ੍ਰਿਤਪਾਨ ਕਰਦੇ ਸਾਨੂੰ ਉਦੋਂ ਹੀ ਪੰਜ ਪਿਆਰੇ ਕਹਿ ਦਿੰਦੇ ਆ ਵੀ ਤੁਹਾਡਾ ਭੈਣਾਂ ਪ੍ਰਤੀ ਜਿੰਨੀਆਂ ਵੀ ਸਮਾਜ ਦੀਆਂ ਤੁਹਾਡੀਆਂ ਭੈਣਾਂ ਨੇ ਫਰਜ਼ ਕੀ ਹੈ, ਕਿਉਂਕਿ ਸਾਡਾ ਪੁਰਾਤਨ ਇਤਿਹਾਸ ਵੀ ਰਿਹਾ।
ਹਾਂਜੀ ਹੂੰ ਹੂੰ ਹੂੰ
ਪਰ ਉਸ ਦਿਨ ਕਿਸੇ ਬਹਾਨੇ ਇੱਕ ਖੁਸ਼ੀ ਦੇ ਆਉਣਾ ਹੁੰਦਾ ਭੈਣਾਂ ਨੇ, ਕੋਈ ਵੀ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਤੁਸੀਂ ਫਿਰ ਅੱਜ ਨਾ ਆਓ।
ਹਾਂਜੀ ਹਾਂ
ਫਿਰ ਆਪਾਂ ਉਹ ਜਿਹੜੀ ਰੀਤ ਹੈ ਗੁਰਮਤਿ ਦੇ ਅਨੁਸਾਰ, ਜਿਵੇਂ ਦਸਤਾਰ ਲੈ ਕੇ ਆ ਗਏ, ਉਹ ਉਹ ਵੀ ਅੱਜ ਭਰਾਵਾਂ ਨੂੰ ਖੁਸ਼ੀ ਦੇ ਟਾਈਮ ਮਿਲ ਜਾਂਦੀਆਂ ਨੇ।
ਹੂੰ
ਆਪਾਂ ਵੀ ਉਹ ਜਿਹੜੀ ਰਸਮ ਹੈ ਉਹ ਪੂਰੀ ਹੋ ਜਾਵੇ ਤਾਂ ਕਿ ਅਸੀਂ ਕੱਚੀਆਂ ਰਸਮਾਂ ਵਿੱਚ ਵੀ ਨਾ ਪਈਏ, ਸਾਡੀ ਰਸਮ ਵੀ ਨਿਭ ਜਾਵੇ। ਜਿਵੇਂ ਹੁਣ ਦਸਤਾਰ ਲੈ ਕੇ ਬਹੁਤ ਵੱਡਾ ਮਾਣ ਹੈ ਇਹ, ਅਤੇ ਰੱਖੜੀ ਤਾਂ ਆਮ ਹੈ ਵੀ ਚਲੋ ਤਿਉਹਾਰ ਚੱਲ ਰਿਹਾ ਲੰਘ ਗਿਆ, ਪਰ ਇਹ ਜਿਹੜੀ ਦਸਤਾਰ ਹੈ ਮੈਨੂੰ ਹਮੇਸ਼ਾ ਯਾਦ ਰਹਿਣੀ ਹੈ।
ਹਾਂਜੀ ਹੂੰ ਹਾਂ
ਅਤੇ ਜਿਹੜਾ ਹੁਣ ਹੈਗੀ ਹੈ ਜੀ ਜਨਮਾਂ ਜਨਮਾਂ ਦੀ ਗੱਲ ਤੁਸੀਂ ਕੀਤੀ, ਅਤੇ ਹੁਣ ਜਨਮ ਦਾ ਪਰਮਾਤਮਾ ਨੇ ਸਾਡਾ ਭੈਣ ਭਰਾ ਦਾ ਰਿਸ਼ਤਾ ਬਖਸ਼ਿਆ, ਅਤੇ ਸਾਡਾ ਭੈਣ ਜੀ ਨੇ ਅਗਲੇ ਜਨਮ ਦੀ ਵੀ ਗੱਲ ਕੀਤੀ। ਪਰ ਮੈਂ ਤਾਂ ਇਹ ਸੋਚਦਾ ਕਿ ਪੂਰਬ ਜਨਮ ਕੇ ਮਿਲੇ ਸੰਜੋਗੀ, ਪਿਛਲੇ ਜਨਮ ਵਿੱਚ ਵੀ ਸਾਡੇ ਇਹੀ ਭੈਣ ਭਰਾਵਾਂ ਦੇ ਰਿਸ਼ਤੇ ਸੀ, ਤਾਂ ਜਾ ਕੇ ਇਹ ਪਰਮਾਤਮਾ ਮਿਲਵਾਉਂਦਾ ਏ।
ਹੂੰ ਹਾਂ ਬਿਲਕੁਲ
ਅਤੇ ਬਾਕੀ ਅਸੀਂ ਕੁਝ ਵੀ ਨਹੀਂ ਕੀਤਾ, ਕਿਉਂਕਿ ਅੱਜ ਹਰ ਇੱਕ ਦੇ ਲਈ ਵੈਸੇ ਤਾਂ ਮੇਰਾ ਮਨ ਪਸੀਜ ਜਾਂਦਾ ਜਦੋਂ ਕਿਤੇ ਲੋੜਵੰਦ ਮੈਂ ਕਿਤੇ ਵੀ ਦੇਖਦਾ ਔਖੇ ਸਮੇਂ ਗਰੀਬ ਦੇ ਉਹਦੇ ਵਿੱਚ ਵੀ, ਇਹਦੇ ਲਈ ਕੋਸ਼ਿਸ਼ ਜੇ ਸਰਕਾਰਾਂ ਨਹੀਂ ਕਰਦੀਆਂ ਤਾਂ ਅਸੀਂ ਤਾਂ ਕਰੀਏ।
ਹੂੰ ਹਾਂਜੀ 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 ਹਾਂ
ਪਰ ਜਦੋਂ ਇਹ ਭੈਣ ਇੱਕ ਤਾਂ ਇਹ ਦੁੱਖਾਂ ਦਾ ਜਿਹਦੇ ਤੁਹਾਨੂੰ ਵੀ ਦਿਖਾਇਆ, ਆਪਾਂ ਦੇਖਿਆ ਮਕਾਨ ਦੇ ਹਾਲਾਤ ਅਤੇ ਕਿਵੇਂ ਬੱਚਿਆਂ ਦੇ ਨਾਲ ਉੱਥੇ ਰਹਿ ਰਹੇ ਨੇ, ਅਤੇ ਦੂਜਾ ਬਹੁਤ ਵੱਡੀ ਕੁਰਬਾਨੀ ਪਿਤਾ ਜੀ ਨੇ ਕਿ ਕਿਹੜੇ ਹਾਲਾਤਾਂ ਵਿੱਚ ਮਾਂ ਨੇ ਇਹਨਾਂ ਨੂੰ ਪਾਲਿਆ।
ਹਾਂਜੀ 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 ਹੂੰ ਹੂੰ ਹੂੰ
ਪਰ ਵੱਡੀ ਮੈਨੂੰ ਮੇਰੇ 'ਤੇ ਅਸਰ ਉਦੋਂ ਹੋਇਆ ਜਦੋਂ ਇਹ ਮੈਂ ਇਹਨਾਂ ਦੀ ਮਾਤਾ ਜੀ ਨੂੰ ਕਾਫੀ ਜਗ੍ਹਾ ਦੇਖਿਆ ਕੀਰਤਨ ਕਰਦੇ, ਕਦੇ ਕੁਛ ਮੰਗ ਕੇ ਨਹੀਂ ਗਏ ਵੀ ਜੋ ਦੇ ਤੇ ਠੀਕ ਹੈ।
ਹੂੰ
ਉਹਨਾਂ ਨੇ ਕਦੇ ਬੱਤੀ ਸਾਲਾਂ ਵਿੱਚ ਸਟੇਜ 'ਤੇ ਬੋਲਿਆ ਹੀ ਨਹੀਂ।
ਹਾਂ
ਜਦੋਂ ਅਸੀਂ ਪੁੱਛਿਆ ਇਹਨਾਂ ਬਾਰੇ ਵੀ ਚਲੋ ਕਿਤੇ ਪ੍ਰੋਗਰਾਮ ਸੀ ਸਾਡੇ ਕੋਲ ਬਲਾਕ ਮਾਜਰੀ ਆਏ ਕਿ ਤੁਸੀਂ ਲੇਟ ਹੋ ਗਏ ਵੀ ਇੱਧਰੋਂ ਸਿੱਧੇ, ਕਹਿੰਦੇ ਬੱਸ ਕਿ ਬੱਸ ਉੱਧਰੋਂ ਕਿੱਦਾਂ ਕਿਵੇਂ ਘੁੰਮ ਕੇ ਆਏ? ਕਹਿੰਦੇ ਵੀ ਨਹੀਂ ਅਸੀਂ ਤਾਂ ਇੱਧਰ ਚੰਡੀਗੜ੍ਹ ਵੱਲ ਰਹਿੰਦੇ ਖੁੱਡੇ ਲਾਹੌਰੇ। ਕਿ ਵੀ ਕਿਉਂ? ਕਹਿੰਦੇ ਵੀ ਅਸੀਂ ਤਾਂ ਨਾਨਕਿਆਂ ਵਿੱਚ ਵੀ ਸਾਡਾ ਤਾਂ ਮਕਾਨ ਇੱਦਾਂ ਕਰਨ ਵਾਲਾ। ਅਤੇ ਮੈਨੂੰ ਬਾਬਾ ਹਰਮਨ ਜੀ ਕਹਿੰਦੇ ਵੀ ਤੁਸੀਂ ਦੇਖ ਕੇ ਆਇਓ। ਮੈਂ ਕਿਹਾ ਜੀ ਦੇਖਣ ਦਾ ਤਾਂ ਫੇਰ ਦਾ ਤਾਂ ਫੇਰ ਰਹਿ ਜਾਂਦਾ, ਮੈਂ ਅੱਜ ਹੀ ਜਾਊਂਗਾ।
ਹੂੰ
ਉਸੇ ਦਿਨ ਗਏ, ਹਾਲਾਤ ਦੇਖੇ ਅਤੇ ਅਰਦਾਸ ਕਰੀ ਪਰਮਾਤਮਾ ਨੂੰ ਕਰਵਾਉਣਾ ਤਾਂ ਹੈ, ਸੰਗਤਾਂ ਦੇ ਸਹਿਯੋਗ ਨਾਲ ਹੋਇਆ, ਕਿਉਂਕਿ ਕੋਈ ਉਹ ਨਹੀਂ ਹੈ।
ਹੂੰ
ਮੈਂ ਉਦੋਂ ਹੀ ਭੈਣ ਦੇ ਸਿਰ 'ਤੇ ਤਾਂ ਹੱਥ ਰੱਖ ਕੇ ਵੀ ਕੋਈ ਨਹੀਂ ਘਬਰਾਉਣਾ ਨਹੀਂ, ਨਾ ਤੁਸੀਂ ਟੈਨਸ਼ਨ ਲੈਣੀ, ਨਾ ਅਸੀਂ ਕੁਝ ਕਰ, ਪਰ ਉਹ ਗੁਰੂ ਬੇਅੰਤ ਹੈ ਸਾਡਾ, ਉਹਦੇ 'ਤੇ ਵਿਸ਼ਵਾਸ ਹੈ ਅਤੇ ਹੋ ਗਿਆ। ਪਰ ਉਸ ਤੋਂ ਬਾਅਦ ਜਦੋਂ ਪਿੰਡ ਨੂੰ ਵੀ ਯਾਦ ਨਹੀਂ ਸੀ, ਇਲਾਕੇ ਨੂੰ ਤਾਂ ਕੀ, ਕਿ ਉਹ ਸ਼ਹੀਦ ਕਿਵੇਂ ਸਾਡੇ ਹੋਏ ਨੇ ਇੱਥੇ, ਬਲਵਿੰਦਰ ਸਿੰਘ ਜੀ ਬਾਹਰਾ, ਉਹਨਾਂ ਦੀ ਸਟੋਰੀ ਅਸੀਂ ਤਾਂ ਪਹਿਲੀ ਵਾਰੀ ਜਾਣੀ, ਪਰ ਉਸ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਸੰਗਤਾਂ ਨੂੰ, ਅੱਜ ਫਿਰ ਇਹ ਕੀਰਤਨ ਕਲਵਰ ਢਾਡੀ ਜਥਾ ਬਣਾ ਕੇ ਤੁਰੇ।
ਹੂੰ ਹਾਂਜੀ ਹੂੰ ਹਾਂਜੀ
ਅੱਜ ਪੂਰਾ ਪੰਜਾਬ ਕੀ, ਹਿੰਦੁਸਤਾਨ ਕੀ, ਦੇਸ਼ ਵਿਦੇਸ਼ ਵਿੱਚ ਅਤੇ ਪੂਰਾ ਪ੍ਰਚਾਰ ਕਰ ਰਹੇ ਨੇ।
ਹੂੰ
ਮੈਨੂੰ ਵੀ ਮਾਣ ਹੈ ਆਪਣੀ ਭੈਣ 'ਤੇ ਕਿ ਉਹਨਾਂ ਦਾ ਨਾਂ ਉਹ ਜਿਨ੍ਹਾਂ ਨੂੰ ਅੱਜ ਸੰਸਾਰ ਦੇ ਵਿੱਚ ਲੋਕ ਉਹਨਾਂ ਨਾਲ ਫੋਟੋਆਂ ਕਰਾਉਣ ਨੂੰ ਸਮਾਂ ਮੰਗਦੇ ਨੇ ਜਾਂ ਉਹਨਾਂ ਦੇ ਪ੍ਰੋਗਰਾਮਾਂ ਨੂੰ ਮੰਗਦੇ ਨੇ, ਕਿ ਉਹਨਾਂ ਦੇ ਨਾਲ ਮੇਰਾ ਇੱਕ ਐਡਾ ਵੱਡਾ ਪਵਿੱਤਰ ਰਿਸ਼ਤਾ ਏ ਅਤੇ ਉਹ ਭੈਣਾਂ 'ਤੇ ਮੈਨੂੰ ਬਹੁਤ ਉਹ ਹੈ ਕਿ ਅਸੀਂ ਕੋਈ ਖੁਸ਼ੀ ਪਰਮਾਤਮਾ ਦੀ ਲੈ ਸਕੀਏ।
ਹੂੰ ਹੂੰ ਬਿਲਕੁਲ ਹੂੰ ਹਾਂ ਬਿਲਕੁਲ। ਤੁਸੀਂ ਦੇਖੋ ਕਿ ਇਹ ਨੇ ਰਿਸ਼ਤੇ ਜਿਹੜੇ ਨਿਭਾਉਣੇ ਚਾਹੀਦੇ ਨੇ ਗੁਰਮਤਿ ਅਨੁਸਾਰ। ਤਾਂ ਦਸਤਾਰ ਜਿਹੜੀ ਭੈਣ ਵੱਲੋਂ ਲੈ ਕੇ ਆਈ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਭਰਾ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਫਿਰ ਆਪਣੀ ਉਸ ਭੈਣ ਵਾਸਤੇ ਨਹੀਂ, ਫਿਰ ਸਾਰੀ ਦੇਸ਼ ਦੀਆਂ ਭੈਣਾਂ ਵਾਸਤੇ, ਜਿੱਥੇ ਵੀ ਉਹਨਾਂ ਨੂੰ ਕੋਈ ਮੁਸ਼ਕਿਲ ਹੁੰਦੀ ਹੈ, ਫਿਰ ਸਾਰੀਆਂ ਦੇ ਵਿੱਚੋਂ ਉਹੀ ਦਿਸਦੀ ਹੈ ਭੈਣ। ਤਾਂ ਇਸ ਤਰੀਕੇ ਦੀ ਜਿਹੜੀ ਇਹ ਨਿਸ਼ਾਨੀ ਲੈ ਕੇ ਹਰ ਸਾਲ ਆਉਂਦੇ ਨੇ, ਤਾਂ ਇਸ ਤਰੀਕੇ ਦੇ ਰਿਸ਼ਤੇ ਜਿਹੜੇ ਬਹੁਤ ਹੀ ਪਵਿੱਤਰ ਹੁੰਦੇ ਨੇ, ਇਹਨਾਂ ਰਿਸ਼ਤਿਆਂ ਨੂੰ ਅੱਗੇ ਨਿਭਾਉਣ ਵਾਸਤੇ ਇਸ ਤਰੀਕੇ ਦਾ ਮੈਸੇਜ ਜਿਹੜਾ ਦਿੱਤਾ ਹੈ, ਤਾਂ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ ਰੀਤੀ ਰਿਵਾਜ਼ਾਂ 'ਚ ਜਿਸ ਤਰੀਕੇ ਨਾਲ ਹਰ ਤਿਉਹਾਰ ਮਨਾਉਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਗੁਰਮਤਿ ਅਨੁਸਾਰ ਜਿਹੜੀ ਅੱਜ ਦਸਤਾਰ ਭੇਟ ਕਰਕੇ ਰੱਖੜੀ ਵਾਲੇ ਦਿਨ ਦਿੰਦੇ ਨੇ, ਤਾਂ ਉਸ ਤੋਂ ਬਾਅਦ ਜਾ ਕੇ ਹੋਰ ਵੀ ਜਿਹੜੇ ਇੱਦਾਂ ਦੇ ਪਰਿਵਾਰਾਂ ਦੇ ਵਿੱਚ ਮੈਸੇਜ ਪਹੁੰਚਦੇ ਨੇ, ਕਿਤੇ ਨਾ ਕਿਤੇ ਭਰਾ ਨੂੰ ਆਪਣੀ ਭੈਣ ਦਾ ਜਿਹੜਾ ਹਰ ਤਰੀਕੇ ਦੀ ਰੱਖਿਆ ਕਰਨ ਵਾਸਤੇ ਬਚਨ ਉਹ ਦੇਣਾ ਚਾਹੀਦਾ ਜਿਹੜਾ ਪੂਰਾ ਕਰ ਸਕੇ। ਨਹੀਂ ਤਾਂ ਅੱਜ ਕੱਲ੍ਹ ਜਿਸ ਤਰੀਕੇ ਨਾਲ ਰਿਸ਼ਤਿਆਂ ਦੇ ਵਿੱਚ ਖਟਾਸ ਪੈਦਾ ਹੋ ਰਹੀ ਹੈ, ਜਿਸ ਤਰੀਕੇ ਨਾਲ ਲੜਾਈਆਂ ਝਗੜੇ ਘਰਾਂ ਦੇ ਵਿੱਚ ਹੋ ਰਹੇ ਨੇ, ਤਾਂ ਉਹ ਬਹੁਤ ਹੀ ਸੋਚਣ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੇ ਤਿਉਹਾਰ ਨੇ ਪਿਆਰ ਵੰਡਣ ਵਾਲੇ ਨੇ, ਅੱਗੇ ਆਪਣੇ ਰਿਸ਼ਤਿਆਂ 'ਚ ਪਿਆਰ ਰੱਖਣ ਵਾਲੇ ਨੇ। ਥੋੜ੍ਹੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।